ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਹੋ ਤੁਸੀਂ ਔਰ ਮੈਂ ਹਾਂ ਜਸਮੀਤ ਸਿੰਘ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਵੱਲੋਂ ਯੂਥ ਦੇ ਵਿੰਗ ਦੇ ਨਾਲ ਜਿਹੜੀ ਆ ਪਟਿਆਲਾ ਦੇ ਵਿੱਚ ਮੀਟਿੰਗ ਕੀਤੀ ਗਈ। ਦੱਸ ਦਈਏ ਕਿ ਇਸ ਦੌਰਾਨ ਯੂਥ ਵਿੰਗ ਦੇ ਜਿਹੜੇ ਸੀਨੀਅਰ ਆਗੂ ਨੇ ਵੀਰ ਪ੍ਰਤਾਪ ਸਿੰਘ, ਉਹ ਵੀ ਮੌਜੂਦ ਰਹੇ ਔਰ ਵੱਡੀ ਗਿਣਤੀ ਵਿੱਚ ਪਟਿਆਲੇ ਦੇ ਨੌਜਵਾਨ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਦੱਸ ਦਈਏ ਕਿ ਇਸ ਦੌਰਾਨ ਨੌਜਵਾਨਾਂ ਨੂੰ ਪ੍ਰੇਰਿਤ ਕਰਦਿਆਂ ਹੋਇਆ ਸਰਦਾਰ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਅਜਿਹੇ ਦੇ ਵਿੱਚ ਸਾਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸਮਾਜ ਦੇ ਭਲਾਈ ਲਈ ਕੰਮ ਕਰਨਾ ਚਾਹੀਦਾ। ਔਰ ਇਸ ਦੌਰਾਨ ਜਿਹੜੀਆਂ ਨੇ ਵੱਖ-ਵੱਖ ਟੀਮਾਂ ਜਿਹੜੀਆਂ ਨੇ ਨੌਜਵਾਨਾਂ ਦੀਆਂ ਤਿਆਰ ਕੀਤੀਆਂ ਗਈਆਂ, ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੀਆਂ ਔਰ ਲੋਕਾਂ ਦੀ ਜਿਹੜੀ ਹੈ ਸੇਵਾ ਕਰਨਗੀਆਂ। ਇਸ ਦੌਰਾਨ ਖਾਸ ਤੌਰ ਤੇ ਨੌਜਵਾਨਾਂ ਦੇ ਮੁਖਾਤਿਬ ਹੁੰਦੇ ਹੋਏ ਵੀਰ ਪ੍ਰਤਾਪ ਸਿੰਘ ਨੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਪੰਜਾਬ ਦੇ ਲੋਕ ਮੁਸੀਬਤ ਦੇ ਵਿੱਚ ਹਨ, ਤਾਂ ਨੌਜਵਾਨਾਂ ਨੂੰ ਇਸ ਚੀਜ਼ ਦਾ ਬੀੜਾ ਚੁੱਕਣਾ ਚਾਹੀਦਾ ਹੈ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਉਹ ਜ਼ਮੀਨੀ ਪੱਧਰ ਤੱਕ ਜਾਣ ਔਰ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਨ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਹੜ੍ਹ ਆਏ ਸਨ ਜਾਂ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਨਦੀ ਦੀ ਮਾਰ ਜਿਹੜੀ ਹੈ ਉਹ ਪਟਿਆਲਾ ਔਰ ਸਮਾਣਾ ਦੇ ਇਲਾਕੇ ਦੇ ਵਿੱਚ ਪਈ, ਤਾਂ ਇਸ ਦੌਰਾਨ ਰੱਖੜਾ ਪਰਿਵਾਰ ਵੱਲੋਂ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਹੈ ਸਮਾਜ ਦੀ ਭਲਾਈ ਨੂੰ ਮੁੱਖ ਰੱਖਦਿਆਂ ਹੋਇਆ ਜਿਹੜੀਆਂ ਵਧੀਆ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਗਈਆਂ। ਸੋ ਇਸੇ ਸੇਵਾਵਾਂ ਨੂੰ ਲੈ ਕੇ ਜਿਹੜਾ ਬਾਕੀ ਨੌਜਵਾਨਾਂ ਨੂੰ ਵੀ ਅੱਜ ਦੀ ਮੀਟਿੰਗ ਦੇ ਵਿੱਚ ਪ੍ਰੇਰਿਤ ਕੀਤਾ ਗਿਆ ਤਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਅੱਗੇ ਆਵੇ ਔਰ ਇਸ ਮੁਸੀਬਤ ਦੀ ਘੜੀ ਦੇ ਵਿੱਚ ਜਿਹੜਾ ਹੈ ਆਮ ਲੋਕਾਂ ਦੀ ਬਾਂਹ ਫੜੇ ਔਰ ਉਹਨਾਂ ਦੀ ਸੇਵਾ ਕਰੇ।
ਦੇਖੋ, ਅੱਜ ਦੀ ਮੀਟਿੰਗ ਦਾ ਮੇਨ ਕਾਰਨ ਕੀ ਹੈ, ਸਾਡੇ ਸਾਰੇ ਨੌਜਵਾਨ ਯੂਥ ਆਏ ਮੁੰਡੇ ਸਾਰੇ ਇਕੱਠੇ ਹੋਏ ਨੇ। ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਬਹੁਤ ਹੀ ਮਾੜੇ ਚੱਲ ਰਹੇ ਨੇ, ਖਾਸ ਕਰਕੇ ਫਲੱਡ ਕਰਕੇ। ਫਲੱਡ ਬਹੁਤ ਬੁਰੀ ਤਰ੍ਹਾਂ ਆਏ ਹੋਏ ਨੇ, ਪਿੰਡਾਂ ਦੇ ਪਿੰਡ ਦਾ ਨੁਕਸਾਨ ਹੋ ਰਿਹਾ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਤੇ ਫਸਲਾਂ ਤਬਾਹ ਹੋ ਗਈਆਂ। ਤੇ ਸਰਕਾਰ ਨੂੰ ਪਹਿਲੀ ਗੱਲ ਤਾਂ ਬੇਨਤੀ ਕਰਦੇ ਹਾਂ ਅਸੀਂ ਕਿ ਉਹਨਾਂ ਦੇ ਲਈ ਇਮੀਡੀਏਟ ਗਰਦੌਰੀ ਕਰਾ ਕੇ ਰਿਲੀਫ ਮਿਲਣਾ ਚਾਹੀਦਾ।
ਇਹਨੂੰ ਮਾੜਾ ਨੀਚੇ ਕਰ ਲੈ ਵੀਰੇ।
ਦੂਜਾ, ਜੋ ਅਸੀਂ ਕਰ ਸਕਦੇ ਹਾਂ, ਸਾਡਾ ਯੂਥ ਕਰ ਸਕਦਾ ਜਾ ਕੇ ਉੱਥੇ ਜੋ ਵੀ ਮਦਦ ਕਰ ਸਕਦਾ ਹੈ, ਜੋ ਮੈਨੂੰ ਕਹਿਣਗੇ ਮੈਂ ਵੀ ਕਰੂੰਗਾ, ਜੋ ਇਹ ਫਿਜ਼ੀਕਲ ਕਰ ਸਕਦੇ ਨੇ ਜਾ ਕੇ, ਇਹ ਇਹਨਾਂ ਦੀ ਡਿਊਟੀ ਬਣਦੀ ਹੈ ਕਿ ਸਾਰੇ ਜਾਣੇ ਜਾ ਕੇ ਆਪਾਂ ਇਕੱਲਾ ਕ੍ਰਿਟੀਸਾਈਜ਼ ਕਰਨ ਤੱਕ ਨਾ ਮਤਲਬ ਨਾ ਰੱਖੀਏ, ਉਹਦੇ 'ਤੇ ਮਦਦ ਕਰਨ ਦੀ ਵੀ ਗੱਲ ਕਰੀਏ ਕਿ ਅਸੀਂ ਮਦਦ ਕਰੀਏ। ਜਿੱਥੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਪੂਰਾ ਜ਼ੋਰ ਲਾਵੇ, ਕਿਉਂਕਿ ਸਰਕਾਰ ਕੋਲ ਬਹੁਤ ਲੰਮਾ ਚੌੜਾ ਢਾਂਚਾ ਹੁੰਦਾ ਹੈ, ਹਰ ਚੀਜ਼ ਹੁੰਦੀ ਹੈ, ਹਰ ਚੀਜ਼ ਮੁਹੱਈਆ ਕਰ ਸਕਦੇ ਨੇ। ਅਸੀਂ ਤਾਂ ਉਹਨਾਂ ਦੀ ਜਾ ਕੇ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਹਾਂ, ਪਰ ਜਿੰਨੀ ਵੀ ਅਸੀਂ ਕਰ ਸਕਦੇ ਹਾਂ ਉਹ ਅਸੀਂ ਆਊਟ ਆਫ ਵੇ ਕਰਾਂਗੇ। ਵਿੱਚ ਵੀ ਕੀਤਾ ਜੀ ਤੇ ਹੁਣ ਵੀ ਕਰਾਂਗੇ, ਜੋ ਜੋ ਉਹਨਾਂ ਨੂੰ ਚੀਜ਼ ਦੀ ਲੋੜ ਹੋਊਗੀ ਉਹ ਕਰਾਂਗੇ।
ਇੱਥੇ ਪਟਿਆਲੇ 'ਚ ਵੀ ਇੱਕ ਵਾਰੀ ਹੜ੍ਹ ਆਏ ਸੀ ਬਹੁਤ ਬੜੇ, ਸ਼ਾਇਦ ਤੁਹਾਨੂੰ ਘੱਟ ਪਤਾ ਹੋਵੇ। ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਵੀ ਪਾਣੀ ਵੜ ਗਿਆ ਸੀ। ਉਦੋਂ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀਗੀ, ਹਾਲਾਂਕਿ ਸਾਡੀ ਉਹ ਸਰਕਾਰ ਨਾਲ ਕੋਈ ਬਹੁਤਾ ਤਾਲੁਕਾਤ ਨਹੀਂ ਸੀ। ਉਦੋਂ ਵੀ ਪੰਜ ਲੱਖ ਰੁਪਇਆ ਬੜੀ ਅਮਾਉਂਟ ਸੀ ਉਦੋਂ, ਉਦੋਂ ਹੀ ਪੰਜ ਲੱਖ ਰੁਪਇਆ ਦਿੱਤਾ ਸੀ। ਅਸੀਂ ਫਿਰ ਉਹ ਟਰੈਕਟਰ ਟਰਾਲੀਆਂ ਲੈ ਕੇ, ਟਿਊਬਾਂ ਲੈ ਕੇ ਗਲੀਆਂ 'ਚ, ਮੁਹੱਲਿਆਂ 'ਚ, ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਪਿੰਡ ਫੇਰ ਠੀਕ ਸੀਗੇ, ਉੱਥੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾ ਕੇ ਘਰਾਂ ਦੇ ਵਿੱਚ ਡਿਸਟਰੀਬਿਊਟ ਕਰਦੇ ਸੀਗੇ। ਪਰ ਸਮਾਂ ਬਹੁਤ ਹੋ ਗਿਆ। ਅੱਜ ਵੀ ਸਾਡੀ ਡਿਊਟੀ ਬਣਦੀ ਹੈ ਕਿ ਜਿੱਥੇ ਜਿੱਥੇ ਠੀਕ ਹੈ ਆਪਾਂ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਦੀ ਮਦਦ ਕਰੀਏ। ਤੁਸੀਂ ਇਹਨੂੰ ਯੂਥ ਅਕਾਲੀ ਦਲ ਵੀ ਨਾ ਕਹੋ, ਅੱਜ ਤਾਂ ਅੱਜ ਤਾਂ ਲੋਕਾਂ ਦੀ ਮਦਦ ਕਰਨ ਖਾਤਰ ਹੈ। ਸਾਡੇ ਸਾਡੇ ਨੌਜਵਾਨ ਨੇ, ਉਹ ਮਦਦ ਕਰਨ ਖਾਤਰ ਹੈ। ਸਾਡਾ ਜਿਹੜਾ ਯੂਥ ਅਕਾਲੀ ਦਲ ਹੈ ਜਾਂ ਅਕਾਲੀ ਦਲ ਹੈ, ਅਕਾਲੀ ਦਲ ਜਦੋਂ ਬਣਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ। ਅੱਜ ਜਿਹੜਾ ਸਾਡਾ ਅਕਾਲੀ ਦਲ ਹੈ, ਅੱਜ ਵੀ ਅਸੀਂ ਉਹਦੀ ਡਾਇਰੈਕਸ਼ਨ ਦੇ ਉੱਤੇ ਹੀ ਕੰਮ ਕਰ ਰਹੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਸੱਤ ਮੈਂਬਰੀ ਕਮੇਟੀ ਬਣੂਗੀ, ਉਹ ਭਰਤੀ ਕਰੂਗੀ, ਭਰਤੀ ਕਰਕੇ ਨਵੀਂ ਲੀਡਰਸ਼ਿਪ ਲੈ ਕੇ ਆਓ, ਜਿਹੜੀ ਕਿ ਅਸੀਂ ਲੈ ਕੇ ਆਏ ਹਾਂ। ਬਿਲਕੁਲ, ਚਾਹੇ ਸਾਡੇ ਦੋ ਮੈਂਬਰ ਛੱਡ ਕੇ ਸੀਗੇ, ਪੰਜ ਮੈਂਬਰ ਰਹਿ ਗਏ। ਪੰਜ ਮੈਂਬਰਾਂ ਨੇ ਡਾਇਰੈਕਸ਼ਨ ਮੰਨੀ ਕਿ ਵੀ ਅਸੀਂ ਭਰਤੀ ਕਰਾਂਗੇ। ਸਾਡੀ ਸੁਧਾਰ ਲਹਿਰ ਸੀ, ਉਹਨਾਂ ਨੇ ਕਿਹਾ ਚੁੱਲ੍ਹੇ ਬੰਦ ਕਰ ਦਿਓ, ਅਸੀਂ ਉੱਦਾਂ ਹੀ ਚੁੱਲ੍ਹੇ ਬੰਦ ਕਰਕੇ ਉੱਥੇ ਚਲੇ ਗਏ ਸੀ। ਪੂਰੀ ਮਦਦ ਕਰਾਂਗੇ। ਜੋ ਜੋ ਦੇਖੋ, ਸਰਕਾਰ ਦਾ ਮੁਕਾਬਲਾ ਤਾਂ ਕੋਈ ਹੋ ਨਹੀਂ ਸਕਦਾ, ਜੇ ਕਿਸੇ ਸਰਕਾਰ ਦੇ ਮੁਕਾਬਲੇ 'ਚ ਕਰ ਲਾਂਗੇ ਅਸੀਂ, ਉਹ ਤਾਂ ਹੋ ਨਹੀਂ ਸਕਦਾ। ਪਰ ਜੋ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ ਜਾਂ ਸਾਨੂੰ ਕੋਈ ਹੁਕਮ ਲੱਗੂਗਾ, ਉਹ ਅਸੀਂ ਆਊਟ ਆਫ ਵੇ ਜਾ ਕੇ ਕਰਾਂਗੇ। ਬਹੁਤ ਬੜਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ, ਆ ਇੱਥੇ ਹੜ੍ਹ ਆਏ ਸੀਗੇ ਤੁਹਾਡਾ ਆਪਣਾ, ਜਦੋਂ ਐਤਕੀ ਦਾ ਘੱਗਰ ਠੀਕ ਹੈ, ਘੱਗਰ ਦੇ ਵਿੱਚ ਆਏ ਸੀ, ਜਿੱਥੇ ਹੜ੍ਹ ਆਏ ਨੇ ਪਹਿਲੇ ਦਿਨ ਹੀ ਅਸੀਂ ਚਾਰੇ ਦਾ ਲੰਗਰ ਲਾਤਾ ਸੀ ਉੱਥੇ, ਪ੍ਰਸ਼ਾਦੇ ਦਾ ਲੰਗਰ ਲਾਤਾ ਸੀਗਾ ਉੱਥੇ। ਅੱਠਵੇਂ ਦਿਨ ਅਸੀਂ ਚੈੱਕ ਵੰਡਦੇ ਸੀ ਉਹਨਾਂ ਨੂੰ। ਇੱਥੇ ਚੀਫ ਮਿਨਿਸਟਰ ਆਇਆ, ਡਿਪਟੀ ਚੀਫ ਮਿਨਿਸਟਰ ਆਇਆ, ਐਫ ਸੀ ਆਰ ਆਇਆ, ਕਿਉਂਕਿ ਐਫ ਸੀ ਆਰ ਨੇ ਸਾਰਾ ਕੁਝ ਕਰਨਾ ਹੁੰਦਾ ਹੈ। ਉਹ ਸਾਰਾ ਕੁਝ ਅੱਜ ਜਾ ਕੇ ਉੱਥੇ ਪਤਾ ਕਰੋ ਕਿ ਕਿਸੇ ਕਿਸਮ ਦੀ ਕਿਸ਼ਤੀਆਂ ਮੰਗਾ ਕੇ ਦਿੱਤੀਆਂ ਸੀ। ਬਹੁਤ ਲੋਕ ਕੋਠੇ ਦੇ ਉੱਤੇ ਬੈਠੇ ਸੀਗੇ, ਕੋਠਿਆਂ ਦੇ ਉੱਤੇ ਜਾ ਕੇ ਇਸੇ ਪ੍ਰਸ਼ਾਦਾ ਪਾਣੀ ਛਕਾ ਕੇ ਆਉਂਦੇ ਰਹੇ ਉਹਨਾਂ ਨੂੰ ਕਿਸ਼ਤੀਆਂ ਦੇ ਵਿੱਚ ਜਾ ਕੇ, ਪਰ ਅਸੀਂ ਫੋਟੋਆਂ ਨਹੀਂ ਖਿਚਾਈਆਂ। ਜਿਵੇਂ ਆ ਪਿਛਲੀ ਵਾਰ ਵੀ ਦੇਖਿਆ ਤੁਸੀਂ ਕਿ ਫੋਟੋਆਂ ਦੀ ਜ਼ਿਆਦਾ ਸੈਸ਼ਨ ਹੋ ਜਾਂਦਾ ਹੈ, ਫੋਟੋਆਂ ਖਿਚਾਉਣੀਆਂ ਨੇ, ਪ੍ਰੈਸ ਆਏ ਨਾਲ ਲੈ ਕੇ ਜਾਣੇ ਨੇ। ਮਤਲਬ ਮੈਂ ਇਹ ਚਾਹੁੰਦਾ ਕਿ ਘੱਟੋ ਘੱਟ ਜਦੋਂ ਇਹੋ ਜਿਹੇ ਹਾਲਾਤ ਹੁੰਦੇ ਨੇ ਉਦੋਂ ਫੋਟੋਆਂ ਤੇ ਅਸੀਂ ਘੱਟ ਪਈਏ। ਦੇਖੋ, ਤੁਸੀਂ ਸੋਚ ਕੇ ਦੇਖੋ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਉਹ ਕਿਹਨੇ ਮੰਨਿਆ? ਤੁਸੀਂ ਫੈਸਲਾ ਕਰ ਲਓ। ਅਸੀਂ ਤਾਂ ਜੋ ਇਨ ਬਿਨ ਲਾਗੂ ਕੀਤਾ ਹੈ, ਲੋਕਾਂ ਨੇ ਕਿਹਾ।
ਦੇਖੋ, ਗੱਲ ਤੁਹਾਨੂੰ ਸਹੀ ਗੱਲ ਦੱਸਾਂ ਮੈਂ, ਜਿੰਨਾ ਜੋਸ਼ ਸਾਡੇ ਯੂਥ ਵਿੱਚ ਦਿਖ ਰਿਹਾ ਹੈ, ਮੈਂ ਕਹਿ ਬੜੇ ਹੰਡਰਡ ਪਰਸੈਂਟ ਗਰੰਟੀ ਨਾਲ ਕਹਿ ਸਕਦਾ ਕਿ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਅਸਲੀ ਹੈ, ਬਾਦਲ ਧੜੇ ਦੀ ਗੱਲ ਨਹੀਂ ਕਰ ਰਿਹਾ, ਅਸਲੀ ਸ਼੍ਰੋਮਣੀ ਅਕਾਲੀ ਦਲ ਸਾਰੀ ਸੀਟਾਂ ਲੈ ਕੇ ਜਾਊਗੀ। ਦੇਖੋ, ਅਸੀਂ ਸਾਰਾ ਅਸੀਂ ਪੂਰਾ ਸਟਰਕਚਰਡ ਪ੍ਰੋਗਰਾਮ ਬਣਾ ਰਹੇ ਹਾਂ। ਇਹ ਨਹੀਂ ਹੈਗਾ ਕਿ ਹਵਾ 'ਚ ਗੱਲਾਂ ਮਾਰਾਂਗੇ, ਆਰਗੇਨਾਈਜ਼ ਹੋਊਗਾ ਸਾਰਾ ਕੁਝ। ਅਸੀਂ ਬਿਨਾਂ ਆਰਗੇਨਾਈਜ਼ ਤੇ ਕੁਝ ਨਹੀਂ ਕਰਨਾ। ਜਿਹੜਾ ਪੁਰਾਣਾ ਅਕਾਲੀ ਦਲ ਧੜਾ ਸੀਗਾ, ਉਹ ਆਪਾਂ ਉਹਦੇ ਵਾਂਗੂ ਨਹੀਂ ਕਰਨਾ। ਤੇ ਤੁਸੀਂ ਦੇਖੀ ਚੱਲੋਗੇ, ਆਉਂਦੇ ਹੋਏ ਥੋੜੇ ਟਾਈਮ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜੂ। ਜਿਹੜਾ ਹੁਣੀ ਹੜ੍ਹ ਹੋਏ ਨੇ ਜੀ, ਬਹੁਤ ਮਾੜਾ ਹੋਇਆ ਉੱਥੇ। ਅਸੀਂ ਸਾਰੇ ਅਸੀਂ ਜਾਵਾਂਗੇ ਉੱਥੇ, ਅਸੀਂ ਆਪਣੀ ਸੇਵਾ ਕਰਾਂਗੇ ਜੀ। ਗੁਰੂ ਸਾਹਿਬ ਨੇ ਸਾਨੂੰ ਇੰਨੇ ਰਿਸੋਰਸਸ ਦਿੱਤੇ ਨੇ, ਅਸੀਂ ਉਹ ਆਪਣੇ ਰਿਸੋਰਸਸ ਯੂਜ਼ ਕਰੀਏ ਹੁਣ।